ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੋ ਗਈ ਤਰੀਕ ਜੀ 11 ਤੇ ਆਪਣੇ ਹਲਵਾਈ ਪਹੁੰਚ ਚੁੱਕੇ ਆ। ਬਾਕੀ ਆਪਣੇ ਸਾਰੇ ਕੰਮ ਹੋ ਗਏ ਨੇ। ਆਪਣਾ ਮਤਲਬ ਸਮਾਨ ਵੀ ਛੱਡਿਆ ਗਿਆ ਹੈਗਾ ਤੇ ਆਪਣਾ ਘਰ ਦਾ ਹੀ ਫਾਈਨਲ ਹੋ ਗਿਆ ਸੀਗਾ। ਠੀਕ ਹੈ ਬਾਈ। ਤੇ ਬਾਕੀ ਆਪਣਾ ਪੈਲਸ ਦਾ ਵੀ ਕਲੀਅਰ ਹੋਇਆ ਹੈਗਾ। ਤੇ ਬਾਕੀ ਜਿਹੜੇ ਬਾਪੂ ਦੇ ਕੰਮ ਸੀ ਉਹਨੇ ਕਰ ਦਿੱਤੇ ਹੈਗੇ ਆ। ਤੇ ਬਸ ਹੁਣ ਆਪਣਾ ਟੈਂਟ ਅੱਜ ਬਾਈ ਕੱਲ੍ਹ ਤੋਂ ਸਮਾਨ ਛੱਡਣ ਲੱਗ ਗਿਆ ਹੈਗਾ ਤੇ ਟੈਂਟ ਅੱਜ ਲੱਗਣਾ ਸ਼ੁਰੂ ਹੋ ਜਾਣਾ, ਲੜੀਆਂ ਵੀ ਪੈ ਜਾਣੀਆਂ ਨੇ। ਤੇ ਹੁਣ ਮੈਂ ਚੱਲਿਆ ਸੀਗਾ ਕੋਟਕਪੂਰੇ, ਕੋਟੋਂ ਹੋ ਕੇ ਭੈਣ ਨੂੰ ਛੱਡ ਕੇ ਉੱਥੇ, ਤੇ ਫਿਰ ਮੈਂ ਬਰਗਾੜੀ ਜਾਣਾ ਹੈਗਾ ਤੇ ਕੰਮ ਕਰਕੇ ਆਉਣੇ ਹੈਗੇ ਆ। ਤੇ ਮਠਿਆਈ ਬਣੀ ਜਾਂਦੀ ਹੈ ਤੇ ਬਾਕੀ ਇਹ ਸਮਾਨ ਛੋਟੇ ਭਾਈ ਨੇ ਸਾਂਭ ਲੈਣਾ ਹੈਗਾ, ਮਠਿਆਈ ਵਾਲਾ ਉਹਨੇ ਲਵਾ ਦੇਣੀ ਹੈ ਜਿੱਥੇ ਲਵਾਉਣੀ ਹੈਗੀ ਹੈ। ਨਿੱਕੇ ਮੋਟੇ ਜਿਹੜਾ ਦੋਸਤ ਆਇਆ ਹੈਗਾ ਭਿੰਦਾ, ਉਹ ਕਰਾਈ ਜਾਂਦਾ ਹੈਗਾ। ਬਹੁਤ ਧੰਨਵਾਦ ਵੀਰ ਦਾ ਜਿਹੜਾ ਇੰਨਾ ਸਾਥ ਦਿੰਦਾ ਹੈਗਾ। ਤੇ ਚਲੋ ਹੁਣ ਫਿਰ ਆਪਾਂ ਜਿਹੜੇ ਅੱਗੇ ਦੇ ਕੰਮ ਆ ਉਹ ਕਰਦੇ ਹੈਗੇ ਆ ਤੇ ਤੁਹਾਨੂੰ ਵੀ ਮੈਂ ਨਾਲ ਨਾਲ ਦਿਖਾਊਂਗਾ। ਦਿਖਾਉਣਾ ਤੁਹਾਨੂੰ, ਆਵੇ ਹਲਵਾਈ ਲੱਗੇ ਹੋਏ ਨੇ। ਬਰਫੀ ਬਣ ਰਹੀ ਹੈ, ਇੱਧਰ ਲੱਡੂ ਬਣੇ ਪਏ ਆ, ਇੱਧਰ ਵੀ ਬਾਈ ਕੱਢੀ ਜਾਂਦਾ ਲੱਡੂ ਵਾਲੀਆਂ ਪਕੌੜੀਆਂ ਤੇ ਪਕੌੜੀਆਂ ਤੇ ਬਰਫੀ ਬਣੀ। ਬਾਕੀ ਹੁਣ ਪੂਰਾ ਕੱਸਦਾ 2-3 ਦਿਨ ਕੰਮ ਹਲਵਾਈਆਂ ਦਾ, ਟੈਂਟ ਦਾ, ਲੜੀਆਂ ਦਾ ਸਾਰਾ ਕਲੀਅਰ ਹੋ ਜਾਣਾ। ਕੱਲ੍ਹ ਨੂੰ ਸਾਰਾ ਕਲੀਅਰ ਟੈਂਟ ਲੱਗ ਜਾਣਾ ਹੈਗਾ। ਤੇ ਫਿਰ 15 ਨੂੰ ਆਪਣੇ ਹੈਗੇ ਆਨੰਦ ਕਾਰਜ। ਤੇ ਚਲੋ ਫਿਰ ਹੁਣ ਆਪਾਂ ਦੋਸਤੋ ਚੱਲਦੇ ਹਾਂ ਕੋਟਕਪੂਰਾ। ਹੁਣ ਆਪਾਂ ਆ ਗਏ ਸੀਗੇ ਕੋਟਕਪੂਰਾ ਬਾਟਾ ਸ਼ੋਰੂਮ ਤੇ। ਆਪਾਂ ਲੈਣੇ ਸੀਗੇ ਦੋ ਸੈਂਡਲ ਧਨਪ੍ਰੀਤ ਵਰਗੀਆਂ ਨੇ। ਉੱਧਰੋਂ ਸਾਹਿਬ ਸਿੰਘ ਸੌਂ ਗਏ ਤੇ ਭੈਣ ਨੂੰ ਭੇਜਤਾ ਉਹਦੇ ਕੰਮ ਕਰਨ, ਉਹਨੂੰ ਮੈਂ ਹੁਣ ਸ਼ਾਮ ਨੂੰ ਵਾਪਸ ਲੈ ਕੇ ਜਾਊਂਗਾ ਤੇ ਇਹ ਹੁਣ ਆਪਦੇ ਕੰਮ ਕਰਨਗੀਆਂ। ਇਹ ਤਾਂ ਦੇਖ ਰਹੀਆਂ, ਵੇਖੋ ਕਦੋਂ ਪਸੰਦ ਆਉਂਦਾ। ਔਖਾ ਹੀ ਹੋ ਜਾਂਦਾ ਜਦੋਂ ਇਹਨਾਂ ਦੇ ਨਾਲ ਆ ਜਾਈਦਾ ਇਹਨਾਂ ਨੂੰ ਲਿਜਾਣਾ। ਸਾਹਿਬ ਵਿਚਾਰਾ ਕੁੱਛੜ ਸੁੱਤਾ ਪਿਆ ਹੈਗਾ ਤੇ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਹੁਣ ਦੋਸਤੋ। ਚਲੋ ਕੋਈ ਨਹੀਂ, ਆਹੀ 4 ਦਿਨ ਖੁਸ਼ੀ ਦੇ ਹੁੰਦੇ ਆ, ਬਾਅਦ 'ਚ ਤਾਂ ਕੰਮ ਧੰਦੇ ਤੇ ਖਰੀਦੋ ਫਰੋਖਤ ਵੀ ਇਹ ਦਿਨਾਂ ਦੇ ਵਿੱਚ ਹੀ ਹੁੰਦੀ ਹੈਗੀ ਹੈ। ਤੇ ਅਜੇ ਮੈਂ ਆਪ ਸਮਾਨ ਲੈਣਾ ਹੈਗਾ ਆਪਦਾ, ਵਿੱਚ ਵਿਚਾਲੇ ਦੇ ਦਿਨ ਦੋ ਰਹਿ ਗਏ ਸਿਰਫ। ਕਰਦੇ ਫਿਰ ਸਾਰਿਆਂ ਨੂੰ ਬਾਏ ਕਰ, ਇੱਧਰ ਆ, ਬਾਏ ਕਰਦੇ ਫਿਰ ਸਾਰਿਆਂ ਨੂੰ। ਅੱਜ ਕੀ ਹੋਇਆ? ਅੱਜ ਖਾਣ 'ਚ ਧਿਆਨ ਆ ਤੇਰਾ। ਬਾਏ ਕਰ ਪਹਿਲਾਂ, ਮੈਂ ਫੇਰ ਲੈ ਕੇ। ਬਾਏ ਕਰ, ਚੱਲ ਬਾਏ ਕਰ, ਬਾਏ ਕਰ ਦੇ, ਬਾਏ।
ਸਭ ਕੌੜੇ ਆ ਉਹ, ਕੌੜੇ। ਸਾਰੇ ਕੱਪੜੇ ਖਰਾਬ ਕਰ ਦਿੱਤੇ।
ਕੇਲੇ ਖਾਣੇ ਹੋਵੇ, ਕੇਲੇ ਆ ਗਏ, ਕੇਲੇ ਖਾ ਲਈ।
ਨਾਲੇ ਉਹਦੇ ਨਾਲ ਮੁੜ ਕੇ
ਕੇਲੇ ਖਾ ਲਈ ਫਿਰ ਕੇਲੇ, ਉਹ ਬਾਬਾ ਜੀ ਕੇਲੇ ਲੈ ਕੇ। ਮੈਂ ਹੁਣ ਆ ਗਿਆ ਸੀਗਾ ਇੱਥੇ ਰਣ ਸਿੰਘ ਵਾਲੇ ਤੇ ਮੈਂ ਆ ਕੇ ਜਦ ਵੇਖਿਆ ਤਾਂ ਸਬਜ਼ੀ ਬਹੁਤ ਸੁੱਕੀ ਪਈ ਸੀ ਦੋਸਤੋ। ਮੈਂ ਕਿਹਾ ਪਾਣੀ ਲਾਈਏ ਕਿਉਂਕਿ ਪਿੰਡ ਅਜੇ ਲੱਗ ਜਾਣੇ ਹੈਗੇ 4-5 ਦਿਨ। ਮੈਂ ਸਾਰੀ ਸੁੱਕੀ ਪਈ ਸੀ, ਮੈਂ ਭਿੰਡੀਆਂ ਬੀਜ ਗਿਆ ਹੀ ਜਾਂਦਾ ਹੋਇਆ, ਲਸਣ ਲੁਸਣ ਸਾਰਾ ਸੁੱਕਿਆ। ਇੱਧਰ ਆਪਣੇ ਹੈਗੇ ਲਸਣ ਟਮਾਟਰ, ਲਸਣ ਕਾਫੀ ਭਾਰਾ ਹੋ ਗਿਆ ਵੇਖੋ, ਬਿਲਕੁਲ ਔਰਗੈਨਿਕ, ਆਪਾਂ ਕੁਛ ਨਹੀਂ ਪਾਇਆ, ਸਿਰਫ ਦੇਸੀ ਖਾਦ। ਤੇ ਆਹ ਟਮਾਟਰ ਮੈਂ ਤੁਹਾਨੂੰ ਪਿੱਛੇ ਦਿਖਾਇਆ ਸੀ ਵੀਡੀਓ ਦੇ ਵਿੱਚ। ਆਹ ਦੇਖੋ ਤੁਸੀਂ ਫਲ ਵੇਖੋ ਇਹਨਾਂ ਦੋਸਤੋ, ਫਲ ਨਾਲ ਤਾਂ ਭਰੇ ਹੀ ਪਏ ਆ ਜਮਾਂ। ਹੈਂ, ਸੁੱਕੀ ਜਾਂਦਾ ਸੀਗਾ ਇਹ। ਨਹੀਂ, ਇਹਨੂੰ ਤਾਂ ਲਾਉਣਾ ਹੀ ਨਹੀਂ, ਬਸ ਇਹਨਾਂ ਨੂੰ ਹੀ ਲਾਉਣਾ ਸੀਗਾ, ਉਧਰ ਹੀ ਲਾਉਣਾ ਪਰਲਿਆਂ ਨੂੰ। ਘਰ ਵੀ ਯਾਰ ਰਹਿਣ ਦੇ ਨਾਲ ਹੀ ਹੈ ਹਨਾ। 5-7 ਦਿਨ ਹੀ ਹੋਇਆ ਇੱਥੋਂ ਗਿਆ ਨੂੰ। ਪਿੰਡ ਤੇ ਜਮਾਂ ਉਦਾਸ ਹੋਇਆ ਪਿਆ ਹੈਗਾ, ਬੂਟੇ ਵੀ। ਹੁਣ 3-4 ਦਿਨ ਤਾਂ ਲਗਾਤਾਰ ਕੰਮ ਹੈ ਤੇ ਫੇਰ ਆ ਕੇ ਪਾਣੀ ਪੂਣੀ ਲਾਉਂਗਾ, ਬਾਕੀ ਰਹਿੰਦਾ ਹੋਇਆ ਸਾਫ ਸਫਾਈ। ਉਹਨੇ ਹੁਣ ਕੋਈ ਆਉਂਦਾ ਵੀ ਨਹੀਂ ਘਰੇ, ਨਾ ਚਾਚਾ ਆਉਂਦਾ ਏ, ਨਾ ਤਾਇਆ ਤਾਈ ਆਉਂਦੇ ਆ। ਚੱਲ ਹੁਣ ਬਾਅਦ ਚ ਹੀ ਵੇਖਾਂਗੇ, ਆਪਦੇ ਕੰਮ ਕਰ ਲਈਏ ਤੇ ਫਿਰ। ਚਲੋ ਹੁਣ ਆਪਾਂ ਚੱਲਦੇ ਹੈਗੇ ਆ ਪਿੰਡ, ਉੱਥੇ ਵੇਖਦੇ ਆ ਜਾ ਕੇ, ਅਜੇ ਬਰਗਾੜੀ ਰੁਕਣਾ ਹੈਗਾ। ਸ਼ੱਕਰਪਾਰੇ ਬਣ ਗਏ ਆ ਜੀ, ਖੰਡ ਲਾਉਣਗੇ ਇਹਨਾਂ ਨੂੰ। ਤੇ ਆਹ ਬਰਫੀ ਬਣ ਗਈ ਹੈਗੀ, ਬਰਫੀ। ਤੇ ਮੁੰਡਾ ਆਪਣਾ ਮਿੱਤਰ ਹੀ ਹੈ, ਹਲਵਾਈ ਹੈ ਜਿਹੜਾ, ਤੇ ਸਾਰਾ ਪੈਲਸ ਦੀ ਵੀ ਇਹਦੀ ਜ਼ਿੰਮੇਵਾਰੀ ਆ। ਕੁਰਬਾਨੀਆਂ ਬਣਾਈਆਂ ਹੈਗੀਆਂ, ਪਹਿਲਾਂ ਵੀ ਆਪਾਂ ਡੱਬਿਆਂ ਦੇ ਵਿੱਚ ਕੁਰਬਾਨੀਆਂ ਹੀ ਪਾਈਆਂ। ਤੇ ਆਹ ਬਦਾਨਾ ਬਣ ਗਿਆ ਹੈਗਾ ਤੇ ਬਾਕੀ ਇਹ ਜੋ ਉਧਰ ਬਣਾਈ ਜਾਂਦਾ ਹੈਗਾ, ਜਿਵੇਂ ਲੱਡੂ ਬਣਨੇ ਹੈਗੇ ਅੱਜ, ਗੁਲਾਬ ਜਾਮੁਨ, ਰਸਗੁੱਲੇ, ਉਹ ਵੀ ਬਣੀ ਜਾਂਦੇ ਆ, ਉਹ ਵੀ ਦੇਖਦੇ ਆ ਆਪਾਂ ਜਾ ਕੇ। ਸਾਰਾ ਦਿਨ ਬਿਸਕੁਟ ਖਾਈ ਜਾਂਦਾ, ਦੱਸ ਓਏ, ਆਹ ਕਿਹੜਾ ਘਿਓ ਹੈ? ਆਲੂ ਮਟਰ। ਆਹੋ, ਅੱਜ ਤਾਂ ਮੈਨੂੰ ਲੱਗਦਾ ਬੰਦੇ ਹੋਣਗੇ 10-15 ਹਨਾ, ਹੋਣਗੇ ਇੰਨੇ ਤਾਂ। ਹਲਵਾਈ ਆ ਚਾਰ ਤਾਂ, ਫਿਰ ਗਵਾਂਢੀ ਵੀ ਹੈਗੇ ਆ ਤੇ ਆਪਾਂ ਵੀ ਆ ਪੰਜ ਸੱਤ ਜਣੇ, 15 ਜਣੇ ਤਾਂ ਹੋਣਗੇ। ਚੂੜੀਆਂ ਪਾਉਣ ਦੀ ਤਿਆਰੀ ਹੈ ਭੈਣ ਦੇ ਤੇ ਉਹਦੀਆਂ ਸਹੇਲੀਆਂ ਟੀਚਰ ਆਈਆਂ ਸੀਗੀਆਂ।
ਜਾਂ ਤਾਂ ਉੱਥੇ ਲਾਇਆ।
ਤੇ ਬਸ ਤਿਆਰੀ ਕਰਤੀ ਤੇ ਉਹ ਅੰਦਰ ਆਪਦਾ ਸਮਾਨ ਸਮੂਨ ਠੀਕ ਕਰੀ ਜਾਂਦੀ ਹੈਗੀ, ਫਿਰ ਦਿਖਾਉਣੇ ਆ ਤੁਹਾਨੂੰ ਵੀ।
ਖੜ ਜਾ, ਫੋਟੋ ਬਣਾਉਣਾ ਅੱਡਾ।
ਸਾਹਿਬ ਭੂਆ ਜੀ ਨਾਲ ਬਹਿ ਜਾ।
ਸਾਹਿਬ ਭੂਆ ਕੋਲੇ ਬਹਿ ਜਾ, ਫੋਟੋ ਲਾਉਣੀ।
ਤਿਆਰੀ ਹੋ ਗਈ ਪੂਰੀ, ਭੈਣ ਆ ਕੇ ਬੈਠ ਗਏ ਨੇ ਤੇ ਹੁਣ bangle ceremony ਸ਼ੁਰੂ ਹੋ ਗਈ ਹੈ।
ਹਾਂ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਦੋਨਾਂ ਲਈ ਝਾਕੀ ਚੱਲੋ ਬਸ ਤੁਸੀਂ।
ਸਾਹਿਬ ਆ ਜਾਓ।
ਵੀਡੀਓ।
ਇੱਥੇ ਆ ਜਾਓ।
ਚੂੜੀਆਂ ਦੀ ਰਸਮ ਸ਼ੁਰੂ ਹੋ ਗਈ ਹੈ।
ਮਾੜੀ ਜਿਹੀ ਲਾ ਲੈਣੀ ਸੀ ਉਹ।
ਅੱਛਾ, ਹੌਲੀ ਭਜਾ ਫਿਰ ਉਹਨੂੰ ਹੌਲੀ। ਆਂਟੀ ਸਾਹਮਣੇ ਦੇਖਿਓ।
ਤੁਸੀਂ ਜਿਹੜੇ ਹੱਥ ਉੱਪਰ ਵੀ ਕਰ ਲਓ ਵੀਰੇ ਦਾ ਉੱਪਰ।
ਤੂੰ ਵੀ ਉੱਪਰ ਕਰ ਹੱਥ ਬਈ। ਚਲੋ ਸਹੀ ਹੈ ਬਸ, ਚਲੋ ਅੱਧੇ ਪੈਸੇ ਦੇ ਦਿਓ, ਚੱਲ ਕੋਈ ਨਹੀਂ। ਆ ਫੜ ਦੇਖ।
ਬੰਦ।
ਦੇਖੋ ਸਾਰੇ ਇੱਧਰ। Aunty, aunty.
ਉਹ ਕੁਰਸੀ ਤੇ ਬਹਿ ਜਾ ਕੇ। ਇੱਧਰ ਆ ਜਾ ਕੁਰਸੀ ਤੇ। ਨਾਲ ਨੂੰ ਕਰ ਕੁਰਸੀ ਥੋੜੀ ਜਿਹੀ।
ਸਾਹਿਬ ਇੱਧਰ ਦੇਖੋ, ਇੱਧਰ, ਇੱਧਰ ਦੇਖੋ। ਬਾਏ ਬਾਏ ਕਰੋ।
ਇਹ ਤਾਂ ਉਦਾਂ ਹੀ ਆ ਆਪਾਂ, ਹੈਨਾ? ਹਾਂ, ਇਹ ਠੀਕ।
ਆਹ ਜਿਹੜੀ ਇਹ ਦੇਵਾਂਗੇ ਆਪਾਂ ਚਾਹ ਨਾਲ।
ਚਾਹ ਨਾਲ ਆਹ ਰੋਟੀ ਵਾਲੀ ਹੈ।
ਗੁਲਾਬ ਜਾਮਨ, ਰਸਗੁੱਲਾ, ਸੈਂਡਵਿਚ।
ਹਾਂਜੀ ਦੋਸਤੋ, ਹੁਣ ਮੈਂ ਆਇਆ ਸੀਗਾ ਬਰਗਾੜੀ। ਬਰਗਾੜੀ ਪਹਿਲਾਂ ਤਾਂ ਮੈਂ ਇੱਕ ਕੁੜਤਾ ਪਜਾਮਾ ਲੈਣਾ ਸੀਗਾ, ਭਰਾ ਨੇ ਸਵਾਉਣਾ ਸੀਗਾ ਤੇ ਉਹਨੇ ਬਣਾਇਆ ਨਹੀਂ ਸੀ, ਲੇਟ ਹੀ ਸੀਗਾ ਕਿਉਂਕਿ ਕੰਮ ਧੰਦੇ ਜ਼ਿਆਦਾ ਸੀ, ਟਾਈਮ ਨਹੀਂ ਲੱਗਿਆ ਗਾ। ਤੇ ਉਹ ਕੱਪੜਾ ਮੈਂ ਲੈ ਲਿਆ ਤੇ ਬਾਕੀ ਮੈਂ ਹਲਵਾਈਆਂ ਨੂੰ ਚੜ੍ਹਾ ਕੇ ਜਾਣਾ ਸੀ ਬੱਸ ਸਟੈਂਡ ਤੇ ਆਪਣੇ ਪਿੰਡ, ਤੇ ਉੱਥੇ ਬੱਸ ਨਹੀਂ ਰੁਕੀ ਤੇ ਫਿਰ ਮੈਂ ਉਹਨਾਂ ਨੂੰ ਵੀ ਚੱਲ ਮੈਂ ਕਿਹਾ ਚਲੋ ਮੈਂ ਤੁਹਾਨੂੰ ਬਰਗਾੜੀ ਚੜ੍ਹਾ ਦੂੰਗਾ। ਤੇ ਹੁਣ ਮੈਂ ਚੱਲਿਆ ਹੈਗਾ ਵਾਪਸ ਤੇ ਜਾ ਕੇ ਫਿਰ ਹੁਣ ਆਪਾਂ ਖਾਂਦੇ ਹਾਂ ਰੋਟੀ ਪਾਣੀ। ਤੇ ਬਾਕੀ ਤੁਹਾਨੂੰ ਬਲੌਗ ਕਿੱਦਾਂ ਦਾ ਲੱਗਿਆ, please like, comment, share ਜ਼ਰੂਰ ਕਰਿਆ ਕਰੋ। ਹਾਂ, ਇੱਕ ਗੱਲ ਹੈ ਦੋਸਤੋ, ਇੰਨੇ ਨਾਲ ਹੌਸਲਾ ਵੱਧਦਾ ਮੇਰਾ। ਤੇ ਕਮੈਂਟ ਕਰਕੇ ਦੱਸਿਆ ਕਰੋ ਇਹ ਬਲੌਗ ਕਿੱਦਾਂ ਦੇ ਆ। ਜੇ ਕੋਈ ਕਮੀ ਹੁੰਦੀ ਹੈ ਤਾਂ ਫਿਰ ਮੈਂ ਉਹ ਪੂਰੀ ਕਰੂੰਗਾ, ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ। ਤੇ ਤੁਹਾਡਾ ਬਹੁਤ ਬਹੁਤ thank you.